ਠੀਕ ਹੈ ਹਾਂਜੀ ਕੱਲ ਕਾਫੀ ਅਚੀ ਲਿਫਟਿੰਗ ਹੋਈ ਜੀ ਬਹੁਤ ਅੱਛਾ ਵੈਰੀ ਗੱਲ ਹੈ ਬਾਕੀ ਰਿਪੋਰਟ ਦੇ ਦਿੰਗੇ ਤੁਹਾਨੂੰ ਆਪਾਂ ਨੇ 25000 ਗੱਟਾ ਹੀ ਸਿਰਫ ਪਨਗਰੇਨ ਨੇ ਲਿਫਟ ਕੀਤਾ ਜੀ ਅੱਛਾ ਤੇ ਬਾਕੀ ਏਜੰਸੀਆਂ ਨੇ ਵੀ ਕੀਤਾ ਜੀ ਲਿਫਟ ਅੱਛਾ ਸਾਡਾ ਟਾਰਗੇਟ ਹੈ ਜੀ ਅਸੀਂ 40000 ਤੱਕ ਲੈ ਕੇ ਜਾਵਾਂਗੇ ਸਿਰਫ ਪਨਗਰੇਨ ਦੀ ਲਿਫਟਿੰਗ ਨੂੰ ਅੱਛਾ ਤੇ ਬਾਕੀ 30 40000 ਅਸੀਂ ਬਾਕੀ ਏਜੰਸੀਆਂ ਨਾਲ ਕਰਨੀਆਂ ਲਿਫਟ 80000 ਗੱਟਾ ਆਪਾਂ ਡੇਲੀ ਲਿਫਟ ਕਰਾਂਗੇ ਅੱਛਾ ਬਜ਼ੁਰਗ ਖੜੇ ਸੀ ਪਿੱਛੇ ਆਜੋ ਇੱਧਰ ਆਜੋ ਏ ਕਹਿ ਰਿਹਾ ਕਿ ਕਾਟ ਬੜੀ ਮੰਗੀ ਜਾਂਦੇ ਆ ਕੋਈ ਕਾਟ ਦਾ ਰੋਲਾ ਨਹੀਂ ਕਾਟ ਦਾ ਦੱਸੋ ਬੱਪੂ ਜੀ ਕੀ ਰੋਲਾ ਇਹੋ ਹੀ ਆ ਵੀ ਤਾਂ ਸਾਰੇ ਮੰਗੀ ਜਾਂਦੇ ਕਾਟ ਮੰਗੀ ਜਾਂਦੇ ਕਾਟ ਮੰਗੀ ਜਾਂਦੇ ਕੋਣ ਆਪਣਾ ਝੋਨਾ ਜੀ 17% ਮੋਇਸਚਰ ਵਾਲਾ ਹੋਊਗਾ ਉਹਦੀ ਕੋਈ ਕਾਟ ਨਹੀਂ ਦੇਖੋ ਮਸ਼ੀਨਾਂ ਸਹੀ ਰੱਖੋ ਨਾ ਚਾਰ ਚਾਰ ਨੰਬਰ ਨਾ ਅੱਗੇ ਕਰੋ ਤੁਸੀਂ ਨਾ ਕਰੋ ਤਾਂ ਕਰ ਫੈਕਟਰੀ ਮਸ਼ੀਨਾਂ ਬਈ ਜੀ ਕਮੇਟੀ ਦੀਆਂ ਮਸ਼ੀਨਾਂ ਨਹੀਂ ਮੈਂ ਜੀ ਚਾਰ ਚਾਰ ਪਰਸੈਂਟ ਆਪਾਂ ਕਰਦੇ ਨਾ ਨਹੀਂ ਤੁਸੀਂ ਕਮੇਟੀ ਦੀ ਮਸ਼ੀਨ ਨਾਲ ਸੈੱਟ ਕਰ ਲਓ ਕਮੇਟੀ ਦੀ ਮਸ਼ੀਨ ਕੋਈ ਵੀ ਲਾਉਣੀ ਹੈ ਮੰਤਰੀ ਜੀ ਅੱਛਾ ਚਾਰ ਚਾਰ ਨੰਬਰ ਅੱਗੇ ਰਾਹੀਂ ਮੈਂ ਕੋ ਆਪੇ ਖੁਦ ਵੇਖਿਆ ਹੀ ਪਰਸੋਂ ਸ਼ੈਲਰ ਜੀ ਅੱਜ ਅੱਜ ਇਨਸ਼ਾਅੱਲਾ ਆ ਪ੍ਰਧਾਨ ਜੀ ਆ ਕੇ ਸ਼ੈਲਰ ਯੂਨੀਅਨ ਵਾਲੇ ਬਾਪੂ ਜੀ ਕਹਿੰਦੇ ਕਾਰਟ ਬੜੀ ਮੰਗੀ ਜਾਂਦੇ ਆ ਨਹੀਂ ਜੀ ਕਾਰਟ ਦੱਸੋ ਕਿਹਨੇ ਗੱਡੇ ਦਾ ਬੰਦਾ ਹੀ ਨਹੀਂ ਆਇਆ ਜੀ ਆਂ ਦਾ ਕਾਰਟ ਲਾਵਾਂਗੇ ਜਿਹੜਾ ਆਉਂਦੇ ਨਹੀਂ ਖਰੀਦ ਨਹੀਂ ਕੋਈ ਦੱਸੋ ਕੌਣ ਮੰਗਦਾ ਕਾਰਟ ਹੁਣ ਉਹਨਾਂ ਨੂੰ ਇਥੋਂ ਚਲੇ ਜਾਂਦੇ ਆ ਹੁਣ ਕਿਹੜਾ ਵੀਸ ਆ ਨਹੀਂ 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 ਤੁਸੀਂ ਪ੍ਰਧਾਨ ਜੀ ਨੂੰ ਦੱਸੋ ਹਾਂ ਜੀ ਕੋਈ ਇਹੋ ਜਿਹੀ ਦਿੱਕਤ ਹੈ ਜਿਹੜਾ ਮਾਰਨ ਆਉਂਦਾ ਨਾ ਜੀ ਕੋਈ ਆਡੀਟ ਦਾ ਗੱਲਾ ਬਿਨਾਂ ਨਹੀਂ ਆਉਂਦਾ ਸਾਡੇ ਲਈ ਇਸ ਸੈਕਟਰ ਜਿਹਨੇ ਫਰੀਦ ਸਤਾ ਲਈ ਤੁਸੀਂ ਨਾ ਇਹ ਏਜੰਸੀਆਂ ਨੂੰ ਦੱਸੋ ਆਪਦਾ ਮੌਇਸਚਰ ਚੈੱਕ ਕਰਾਓ ਜੀ ਪ੍ਰ ਆ ਗਿਆ ਉਹ ਲਾ ਆ ਗਏ ਉਹਨੇ ਕਰਾ ਦੋ ਚੈਡੀ ਕਰਾਓ ਚੈਡੀ ਕਰਾਓ ਸਾਰੇ ਦੇਖਦੇ ਫਿਰਦੇ ਮੈਡਮ ਜੀ ਡਾਕਟਰ ਸੀ ਤਾਂ ਉਹ ਆਪਣਾ ਗਾਹ ਉਹਨੇ ਬੁੱਛ ਚੈੱਕ ਕੀਤਾ ਨਹੀਂ ਕਿਹੜਾ ਜੀ ਐਂਖੇ 12 ਹੈ ਕੋਈ ਨਹੀਂ ਆ ਗਏ ਕਰਦੇ ਆ ਬਾਬਾ ਜੀ ਤੇਰੀ ਦਸ ਕਰਾਓ ਚੈੱਕ ਕਰਾਓ ਚੈੱਕ ਕਰਾਓ ਇਹਨਾਂ ਨੂੰ ਦੱਸੋ ਇੱਥੇ ਲਿਆ ਇੱਥੇ ਦੱਸੋ ਇਹਨਾਂ ਨੂੰ ਬਾਬਾ ਜੀ ਇਹਨੂੰ ਨਾ ਆਪਾਂ ਸਾਫ਼ ਕਰਕੇ ਫੇਰ ਕੱਢਣਾ ਹੁੰਦਾ ਹੈ ਹੈ ਨਾ ਉਹ ਤਾਂ 20% 24 ਦਿਖੋ ਜੇ ਤਾਂ ਮਹਿਕਮੇ ਦੀ ਮਸ਼ੀਨ ਆ ਖਰ ਤਾਂ ਸਾਨੂੰ ਮੰਨਣਾ ਪਊਗਾ ਕੋਈ ਹੋਰ ਮਸ਼ੀਨ ਲੈ ਕੇ ਕਰਦਾ ਉਹ ਨਹੀਂ ਅਸੀਂ ਮੰਨਦੇ ਠੀਕ ਹੈ ਇਹ ਤੁਹਾਨੂੰ ਥੋੜੇ ਦਿਨ ਫਿਰ ਇਹਨਾਂ ਨਾਲ ਤਾਂ ਕੋਆਪਰੇਟ ਕਰਨਾ ਪਊਗਾ ਦੀ ਬਣਤੋ ਉਹ ਕਿੱਥੇ ਆ ਮੰਨ ਲਓ ਸਟੈਂਪਿੰਗ ਹੋਈ ਇਹ ਮਹਿਕਮੇ ਦੇ ਮਸ਼ੀਨ ਦਾ ਤਾਂ ਮੰਨਣਾ ਹੀ ਪਊਗਾ ਹੈਨਾ ਠੀਕ ਹੈ ਜੀ ਹੈਨਾ ਫਿਰ 23 24 ਕੱਢਣ ਦੇ ਜੀ ਉਹ ਤਾਂ ਖੜਾ ਵੜਨ ਜੀ ਨਹੀਂ ਨਹੀਂ ਤੁਸੀਂ ਇਹਨਾਂ ਨਾਲ ਹੀ ਗੱਲ ਕਰਨੀ ਆ ਤੁਸੀਂ ਚੈੱਕ ਹੀ ਸਿਰਫ ਸਾਨੂੰ ਕਰਵਾਓ ਇਹਨਾਂ ਨੂੰ ਬੜਾ ਤੇਰ ਕਰ ਸਕਦੇ ਨਹੀਂ ਫੇਰ ਹੀ ਕੰਮ ਹੋਣਾ ਜੀ ਹੋਣੀ ਮੈਂ ਪਾਈ ਹੈ ਬਰੋ ਸਹੀ ਗੱਲ ਉਹਨਾਂ ਦੋ ਪਾਰਟ ਨੇ ਤੂੰ ਅੱਖ ਕੇ ਤੁਹਾਨੂੰ ਬਣਾਇਆ ਜੀ ਅੱਖ ਕੇ ਜੇ ਤੁਸੀਂ ਕੰਮ ਕਰੋਗੇ ਤੇ ਗਾਂ ਤੁਹਾਨੂੰ ਦੇਖੋ ਕੰਮ ਹੀ ਕਰ ਰਹੇ ਆ ਹੋਰ ਕੀ ਕਰ ਰਹੇ ਆ ਆਹ ਬੈਂਡ ਪੋਜੀਸ਼ਨ ਹੈ ਜੀ ਇਹ ਕਹਿੰਦੇ ਜਿਹੜੀ ਦੂਜੀ ਮਸ਼ੀਨ ਲਿਆਦੇ ਸੀ ਨਾ ਉਹ ਨਾਲ 24 ਮੋਇਸਟਰ ਹਰ ਵਾਰੀ ਕਿਸਾਨ ਰੋਲਦਾ ਜੀ ਹਰ ਵਾਰੀ ਦੇਖੋ ਮੇਰੀ ਗੱਲ ਸੁਣੋ ਆਪਣੇ ਜੋ ਮਹਿਕਮੇ ਦੀ ਮਸ਼ੀਨ ਹੈ ਉਹਦੇ ਨਾਲ ਤੁਸੀਂ ਚੈੱਕ ਕਰਾ ਬਾਕੀ ਤੇ ਕਿਸੇ ਦੇ ਨਹੀਂ ਮੰਨਣੀ ਠੀਕ ਹੈ ਜੇ ਤੁਹਾਡਾ ਮੋਸਟਰ 17 ਥੋੜਾ ਨਹੀਂ ਭਰਿਆ ਜਾਂਦਾ ਤੁਸੀਂ ਸਾਨੂੰ ਦੱਸੋ ਇਹ ਆਪਣੇ ਜੱਸੀ ਵਾਲੇ ਮੁੰਡੇ ਜਦੋਂ ਆਪਾਂ ਦਫੀਲੇ ਆਏ ਸੀ ਕੀ ਕਰੇਗੀ ਉਸੇ ਉਹ ਮੰਨਣੀ ਨਹੀਂ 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 ਉਹ ਨਹੀਂ ਮੰਨਣੀ ਆਪਾਂ ਨਹੀਂ ਮੰਨਦੇ ਜੀ ਸਾਡਾ ਤਾਂ ਕੋਈ ਆ ਹੀ ਨਹੀਂ ਜਾਦਾ ਆ ਕਾਦੇ ਲਈ ਲਾਏ ਆਪਾਂ ਤੁਸੀਂ ਇਹਨਾਂ ਨੂੰ ਮਿਲੋ ਤੇ ਮੇਰਾ ਗੇਟ ਤੋਂ 17 ਆਇਆ ਸੀ ਹੁਣ ਚੈੱਕ ਕਰ ਲਓ ਹੁਣ 20 22 ਦੱਸਣਗੇ ਆਓ ਮਰਾ ਫੈਮ ਜੀ ਨਾਲ ਕਰਾਓ ਚੈੱਕ ਜੀ ਕਿ ਸਾਡਾ 18 ਆਜੋ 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 ਤੇਰੀ ਪਈਏ ਬੱਪੂਆ ਨੂੰ ਵੀ ਬੁਲਾ ਲਓ ਇੱਥੇ ਹੀ ਬੁਲਾ ਲਓ ਆਉਂਦੇ ਆ ਜੀ ਆਉਂਦੇ ਸਾਰੇ ਪੁਰੇ ਆਣੇ ਨੇ ਅੱਛਾ ਇਹ ਕਿੰਨਾ ਦੀ ਹੈ ਇਹ ਬਰੋ ਬਈ ਬਈ ਦੇਖੋ ਜੀ ਅੱਛਾ ਉਹਨਾਂ ਦੀ ਹੈ ਬਿਤਾਈ ਦੇ ਚੋਂ ਲੱਗ ਗਿਆ ਜੀ ਨਹੀਂ ਮੇਰਾ ਨਾ ਨਹੀਂ ਨਹੀਂ ਉਹ ਮੁੰਡਾ ਕਹਿ ਰਿਹਾ ਸੀ ਇੱਕ ਵੀ ਮੁੰਡਾ ਇੱਥੇ ਹੈ ਜੀ ਆ ਖੜਾ ਦਾ ਜੀ ਆ ਖੜਾ ਜੀ ਆ ਗਿਆ ਜੀ ਕਿੰਨਾ ਜੀ 21.517 ਆ ਮੰਤਰੀ ਨੂੰ ਪਤਾ ਕੀ ਹੈ ਜੀ ਮੰਤਰੀ ਜੀ ਗੇਟ ਤੇ ਨਾ ਜੀ ਜਿਹੜਾ ਚੁੰਨ ਟਰਾਲੀ ਆਉਂਦੀ ਹੈ ਨਾ ਜੀ ਉਹ ਤੋਂ ਤੋਂ ਚੈੱਕ ਕਰ ਲੈਣੇ ਜੀ ਉੱਥੇ ਪਟ ਕੇ ਜਿਹੜਾ ਫੇਰ ਉਹ ਫੇਰ ਉਹਦਾ ਮਕਸਦ ਕੀ ਚੈੱਕ ਕਰਨ ਦਾ ਉਸੇ ਬਲੀ ਹੈਨੀ ਮੈਡ ਅਨਕਲੀਨਡ ਹੁੰਦਾ ਹੈ ਗੇਟ ਤੇ ਨਾ ਅਨਕਲੀਨਡ ਹੁੰਦਾ ਹੈ ਜੀ ਅਨਕਲੀਨਡ ਦੇ ਵਿੱਚ ਜਿਵੇਂ ਪੱਤੇ ਵਗੈਰਾ ਵੀ ਹਲਕੀ ਚੀਜ਼ ਵੀ ਹੁੰਦੀ ਹੈ ਉਹ ਮੌਇਸਚਰ ਸਹੀ ਨਹੀਂ ਹੁੰਦਾ ਚਲੋ ਸੈਕਟਰ ਪੱਖਾ ਲੱਗਣ ਤੋਂ ਮੇਰੀ ਗੱਲ ਸੁਣੋ ਇਹ ਤਾਂ ਆਪਣੇ ਸਾਰੇ ਕਿਸਾਨ ਭਰਾ ਉਹ ਵੀ ਪਤਾ ਹੀ ਹੈ ਵੀ ਗੇਟ ਤੇ ਕਿਉਂ ਕਿਹੜਾ ਚੈੱਕ ਹੁੰਦਾ ਉਹਦਾ ਫਰਕ ਆਉਂਦਾ ਹੁਣ ਪਤਾ ਹੀ ਹੋਣਾ ਬਾਪੂ ਜੀ ਤੁਹਾਨੂੰ ਇਹਨਾਂ ਨੂੰ ਉਹੀ ਦੁਵਾਰਾ ਵੀ ਜਿਹੜਾ ਗੇਟ ਤੇ ਚੈੱਕ ਕਰਦੇ ਤੇ ਇੱਥੇ ਚੈੱਕ ਕਰਦੇ ਉਹਦਾ ਫਰਕ ਹੁੰਦਾ ਤਾਂ ਤੁਹਾਨੂੰ ਪਤਾ ਹੀ ਹੋਣਾ ਕਿ ਨਹੀਂ ਮੈਨੂੰ ਇਹ ਪਤਾ ਹੋਵੇ ਜੀ ਫੇਰ ਨਹੀਂ ਵੀ ਤੁਸੀਂ ਤਾਂ ਹਰ ਸਾਲ ਹੀ ਆਉਨੇ ਹੋ ਜੇ ਚੱਲ ਹੁੰਦੇ ਨਾ ਜੀ ਫੇਰ ਇਹਨਾਂ ਨੂੰ ਦੱਸਣਾ ਬਣਦਾ ਨਾ ਆਪਣਾ ਜੀ ਜਿਹੜੇ ਉਹ ਤਪਾਉਂਦੇ ਨਾ ਜੀ ਗੇਰ ਉਹ ਆਂਦੇ ਸਾਡਾ ਬਿਲਕੁਲ ਸਹੀ ਜੀ ਸਾਨੂੰ ਸਹੀ ਹੋਊਗਾ ਉਹਥੇ ਗੌਣ ਕਿਹੜਾ ਮਾਈਕ ਵਿੱਚ ਬੈਠੇ ਮਾਰਕੀਟ ਉੱਪਰ ਉਹ ਚੁੱਕਦੇ ਆ 11 ਆਂਦਾ ਥੱਲੇ ਜਦੋਂ ਢੇਰੀ ਹੁੰਦਾ ਉਦੋਂ ਫੇਰ ਵੱਧ ਜਾਂਦਾ ਮੈਂ ਨਹੀਂ ਪਾਇਆ ਜੀ ਉੱਥੇ ਅੱਗ ਚਲੋ ਮੇਰੀ ਗੱਲ ਸੁਣੋ ਇੰਸਪੈਕਟਰ ਕਿਹੜੇ ਕਿਹੜੇ ਮੇਰੀ ਗੱਲ ਸੁਣੋ ਤੁਸੀਂ ਮੇਰੀ ਗੱਲ ਸੁਣੋ ਸਾਰੇ ਜਾਣੇ ਅੱਗੇ ਆ ਰਹੀ ਹੈ ਦੀਵਾਲੀ ਹੁਣ ਇਹ ਵੀ ਜਿਹੜੇ 15-15 ਦਿਨਾਂ ਤੋਂ ਬੈਠੇ ਆ ਨਾ ਉਹ ਦੀਵਾਲੀ ਤੋਂ ਬਾਅਦ ਨਾ ਬੈਠਣ ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਘਰੇ ਪੈ ਠੀਕ ਹੈ ਠੀਕ ਹੈ ਇਹ ਤੁਹਾਡੀ ਜ਼ਿੰਮੇਵਾਰੀ ਠੀਕ ਹੈ ਠੀਕ ਹੈ ਕਿ ਆਪ ਦੇ ਘਰੇ ਜਾ ਕੇ ਦੀਵਾਲੀ ਮਨਾਉਣ ਠੀਕ ਹੈ ਤਾਂ ਮੈਂ ਫੇਰ ਆ ਜੂਗੀ ਦੋ ਦਿਨਾਂ ਬਾਅਦ ਠੀਕ ਹੈ ਹੱਥੀਂ ਤੁਸੀਂ ਕਿਹੜਾ ਰੱਖਿਓ ਜੀ ਹਾਂ ਰੱਖੋ ਐਸੀ ਤੁਹਾਡੇ ਘਾਟਾ ਗੁੱਟਾ ਸੀ ਕੋਈ ਨਹੀਂ ਲੱਗਣ ਦੇਣਾ ਬੇਫਿਕਰ ਹੋ ਤੁਹਾਡੇ ਡੈਡੀ ਨਾਲ ਪੂਰੀ ਸਾਡੀ ਆਪਣਾ ਬਾਹ ਜੀ ਸਾਡੇ ਗੰਗਾ ਰਾਮ ਦੇ ਅਥੇ ਆਪਣਾ ਸੋਤੀ ਆਏ ਸੀ ਫਿਰ ਤੁਸੀਂ ਆਪ ਹੀ ਆ ਜਾ ਕਰੋ ਡਿਕਸ਼ਨ ਲੜੇ ਸੀ ਅੱਛਾ ਬੜੇ ਨਾ ਜੀ ਹਾਂ ਉਹਨਾਂ ਨੂੰ ਬੇਨਤੀ ਆਈ ਖਾਈ ਪੂਰਾ ਜੋਰ ਲਾ ਦਿਆ ਜੇ ਅਸੀਂ ਭਾਵੇਂ ਕੁਝ ਹੋ ਜੇ ਅਸੀਂ ਉਹਨਾਂ ਤੁਹਾਡੇ ਮਾਂ ਨੇ ਪਰ ਤੁਸੀਂ ਰੱਖੋ ਕਿ ਫੇਰ ਨਹੀਂ ਨਹੀਂ ਮੈਂ ਕੋਈ ਨਹੀਂ ਮੈਂ ਤੁਹਾਡੇ ਨਾਲ ਆ ਇਹ ਆਪਣੇ ਮੁੰਡੇ ਸਹੀ ਕੰਮ ਕਰਦੇ ਕੋਈ ਗਲਤ ਕਰੂਗਾ ਤਾਂ ਫੇਰ ਆਪਾਂ ਦੇਖੋ ਜੋ ਕਰ ਜਾਂਦੇ ਆ ਜੀ ਹਾਂ ਜਿਹੜਾ ਗਲਤ ਕਰਦਾ ਉਹ ਦੱਸੋ ਤੁਸੀਂ ਹਾਂ ਮੈਂ ਕਿਸੇ ਨੂੰ ਪਰਸੋਂ ਰੈਂਡਮਲੀ ਚੈੱਕ ਕੀਤੀ ਸੀ ਕਾਫੀ ਹਾਂ ਮੋਸ਼ੇ ਦੀ ਮੋਸ਼ੇਰੀ ਆ ਮੋਸ਼ੇ ਉਸੇ ਵੀ ਸਾਨੂੰ ਵੀ ਡਾਕਟਰ ਰਹੇ ਹਾਂ ਇਹਦੀ ਦਵਾਈ ਤਾਂ ਤੁਹਾਨੂੰ ਪਤਾ ਨਾ ਜੀ ਉਹ ਤੁਹਾਨੂੰ ਪਤਾ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿਸਾਨ ਜਿਹੜਾ ਸ਼ੁਰੂ ਤੋਂ ਹੀ ਕਿਸਾਨ ਦਾ ਜਿਹੜਾ ਪੋਤਾ ਨਾ ਜੀ ਉਹਨੂੰ ਸਾਰਾ ਸਮਾਂ ਠੀਕ ਹੋ ਰਿਹਾ ਆ ਆਪਾਂ ਜਿਹੜਾ ਟਰਾਲੀ ਥੱਲੇ ਅੱਗ ਪਾਲ ਕੇ ਲਿਆਉਣੇ ਇੱਥੇ ਆਣ ਕੇ ਪੀ ਪਾਣੀ ਪਾ ਦਈਏ ਨਹੀਂ ਬਿਲਕੁਲ ਬਿਲਕੁਲ ਸਹੀ ਜੀ ਮਿਹਰਬਾਨੀ ਕਰੋ ਕਿਸਾਨਾਂ ਤੇ ਤੁਸੀਂ ਇਹ ਬੜੇ ਕੋਈ ਨਹੀਂ ਛੇਤੀ ਫ੍ਰੀ ਕਰ ਦਾਂਗੇ ਤੁਹਾਨੂੰ ਛੇਤੀ ਛੇਤੀ ਤੁਸੀਂ ਇਹ ਆਪਾਂ ਨੂੰ ਪਾਣੀ ਨਾ ਦੇ ਦੇ ਨਹੀਂ ਫਿਰ ਦੇ ਹਾਂ ਜੀ ਹਾਂ ਠੀਕ